ਆਹ ਲਾਡੋਵਾਲ ਟੂਲ ਤੇ ਵੀਰ ਜੀ ਗੁੰਡਾ ਇਕੱਠਾ ਕੀਤਾ ਜਿੰਨੇ ਕੀਤੇ ਨਾ, ਹਰ ਭਈਏ ਇਕੱਠਾ ਕੀਤੇ। ਭਈਏ ਨੇ ਸਰਦਾਰ ਬੰਦੇ ਨਾਲ ਪੱਗ ਲਾਤੀ, ਨਾਲੇ ਜ਼ਬਾਨ ਵੱਢਤੀ ਜੇ, ਨਾਲੇ ਦੰਦ ਟੁੱਟ ਗਿਆ ਜੇ। ਤੇ ਉਹ ਤੂੰ ਬੰਦਾ ਮਾਰਦੇ ਲੱਗੇ ਜੇ। ਬਣਾ ਵੀਡੀਓ ਬਾਅਦ ਦੇਣਾ ਬਿਆਨ।
ਦੇ ਬਿਆਨ।
ਆ ਲਾਡੋਵਾਲ ਟੂਲ ਤੇ ਵੀਰ ਜੀ ਗੁੰਡਾ ਇਕੱਠਾ ਕੀਤਾ ਜਿੰਨੇ ਕੀਤੇ ਨਾ, ਹਰ ਭਈਏ ਇਕੱਠਾ ਕੀਤੇ। ਭਈਏ ਨੇ ਸਰਦਾਰ ਬੰਦੇ ਨਾਲ ਪੱਗ ਲਾਤੀ, ਨਾਲੇ ਜ਼ਬਾਨ ਵੱਢਤੀ ਜੇ, ਨਾਲੇ ਦੰਦ ਟੁੱਟ ਗਿਆ ਜੇ। ਉਹ ਬੰਦੇ ਸੁਰਤ ਹੀ ਨਹੀਂ ਹੈਗੀ।
ਬਈ ਆਹ ਵੇਖੋ ਕੱਪੜੇ। ਉਸਤਾਦ, ਭਈਆ ਸੱਦ ਦੇ, ਸਾਡੀ ਤੇਰੇ ਨਾਲ ਕੋਈ ਗੱਲ ਨਹੀਂ ਨਾ ਸਾਡੀ।
ਭਈਆ ਦੇ ਦੇ।
ਤੂੰ ਭਈਆ ਦੇ ਦੇ, ਉਹ ਸਾਨੂੰ ਦੋਵੇਂ ਬੰਦੇ ਦੇ ਦੇ। ਇਹਨਾਂ ਭੈਣ ਗੱਡੀ ਤੇ ਡੰਡਾ ਮਾਰਿਆ, ਕਿਹੜੇ ਬੋਏ ਮਾਰਿਆ, ਫਿਰ ਉਹਦੇ ਰੋੜਾ ਮਾਰਿਆ। ਇਹਨਾਂ ਦਾਜ ਚ ਦਿੱਤੀਆਂ ਸਾਨੂੰ।
ਉਹਨੂੰ ਦੰਦ ਵਿਖਾ।